ਹਾਂਜੀ ਬਾਬਿਓ, ਸਾਡਾ ਵਲੌਗ ਹੋ ਗਿਆ ਸਮਾਪਤ ਤੇ ਬਾਬਿਓ ਹੁਣ ਟੈਂਕੀ ਤੋਂ ਲੱਗੇ ਥੱਲੇ ਉਤਰਨ ਤੇ ਆਹ ਸਾਡੇ ਪਿੰਡ ਦਾ ਸੀਗਾ ਵਿਊ। ਤੇ ਬਾਬਿਓ ਹੁਣ ਤੁਹਾਨੂੰ ਨੈਕਸਟ ਵਲੌਗ ਕੱਲ੍ਹ ਨੂੰ ਵਿਖਾਵਾਂਗੇ 5 ਵਜੇ ਤੋਂ ਬਾਅਦ। ਹਾਂਜੀ ਬਾਬਿਓ, ਬੋਲੋ।
ਅਸੀਂ ਚੱਲੇ ਆਂ ਟੈਂਕੀ ਤੋਂ ਥੱਲੇ ਜੀ।
ਹਾਂਜੀ।
ਹੁਣ ਚੰਗਾ ਜੀ, ਸਤਿ ਸ੍ਰੀ ਅਕਾਲ।
ਤੇ ਜਿਹੜੇ ਵੀਰ ਭਰਾ ਸਾਡੇ ਚੈਨਲ ਨੂੰ ਦੇਖਦੇ ਆ ਵੀਰ, ਇੱਕ ਵਾਰ ਤਾਂ ਚੈਨਲ ਆਪਣੇ ਨੂੰ ਸਬਸਕ੍ਰਾਈਬਰ ਜ਼ਰੂਰ ਕਰ ਦਿਓ ਤੇ 10K ਕਰ ਦਿਓ। ਹੈਲੋ ਗਾਇਸ, ਅਸੀਂ ਹੁਣ ਪਹੁੰਚ ਗਏ ਟੈਂਕੀ ਦੇ ਕੋਲ ਤੇ ਗਾਇਸ ਆਹ ਟੈਂਕੀ ਵਾਲਾ ਕਮਰਾ ਜਿੱਥੋਂ ਤੂੜੀ ਛੱਡਦੇ ਆ ਤੇ ਆ ਗਈਆਂ ਸਾਡੀਆਂ ਪੌੜੀਆਂ ਗਾਇਸ। ਚਲੋ ਬਾਬਿਓ। ਲੋ ਗਾਇਸ, ਆ ਰਿਹਾ ਜੀ ਸਾਡਾ ਸਕੂਲ ਤੇ ਆ ਸਾਡਾ ਗੁਰਦੁਆਰਾ ਬਾਬਿਓ ਤੇ।
ਕੋਈ
ਲੋ ਬਾਬਿਓ।
ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਤੁਰ ਕਰਮ
ਲੋ ਬਾਬਿਓ, ਹੁਣ ਪਹੁੰਚ ਗਏ ਟੈਂਕੀ ਦੇ ਉੱਪਰ ਬਾਬਿਓ।
ਕਹੇ ਨਾਨਕ ਤੈ ਸੁਖ ਹੋਆ ਤਿਤ
ਆਹ ਸਾਡੇ ਪਿੰਡ ਦਾ ਵਿਊ ਤੇ।
ਅਨਹਦ ਸੁਨੋ ਵਡਭਾਗੀ ਹੋ ਸਗਲ ਮਨੋ।
ਲੋ ਬਾਬਿਓ, ਹਾਂਜੀ ਬਾਬਿਓ, ਕਿੱਦਾਂ?
ਵਧੀਆ ਜੀ।
ਕਿੱਥੇ ਪਹੁੰਚ ਗਏ?
ਟੈਂਕੀ ਤੇ ਪਹੁੰਚ ਗਏ ਜੀ।
ਲੋ ਬਾਬੇ, ਕਿੱਦਾਂ ਲੱਗਾ ਫਿਰ?
ਵਧੀਆ ਲੱਗਾ ਜੀ ਸਾਨੂੰ।
ਠੀਕ ਹੈ ਜੀ, ਠੀਕ ਹੈ। ਲੋ ਬਾਬਿਓ, ਸਾਡੇ ਦੋਸਤ ਨੇ ਵੀ ਕਿਹਾ ਟੈਂਕੀ ਤੇ ਚੜ੍ਹ ਕੇ ਸਾਨੂੰ ਬਹੁਤ ਵਧੀਆ ਲੱਗਾ। ਤੇ ਲੋ ਬਾਬਿਓ, ਹੁਣ ਸਾਡੀ ਯਾਤਰਾ ਉੱਪਰ ਦੀ ਹੋ ਗਈ। ਚਲੋ ਬਾਬਿਓ। ਓਏ ਸਾਡੇ ਪਿੰਡ ਵਾਲੀ ਡੇਅਰੀ ਤੇ ਆਹ ਸਾਡੇ ਪਿੰਡ ਦਾ ਅੱਡਾ ਆ ਗਿਆ, ਬੱਸ ਸਟਾਪ। ਲੋ ਬਾਬਿਓ, ਆਹ ਸਾਡੇ ਪਿੰਡ ਦੀ ਰੌਣਕ, ਆਨ ਸ਼ਾਨ ਬਾਨ, ਸਾਡੇ ਪਿੰਡ ਦੀ ਫਸਲ।
ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਮੁੰਦਾਵਣੀ ਮਹੱਲਾ।
ਲੋ ਬਾਬਿਓ, ਸਾਡਾ ਵਲੌਗ ਹੋ ਗਿਆ ਰੈਡੀ।
ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ।
ਲੋ ਜੀ।
ਜਿਸ ਕਾ
ਵੜ ਗਏ ਵਲੌਗ ਸਾਡੇ ਪਿੰਡ ਦੀ ਸ਼ਾਨ ਬਾਨ। ਹਾਂਜੀ ਬਾਬਿਓ, ਸਾਡੇ ਹੁਣ ਉਤਰਨ ਦਾ ਟਾਈਮ ਹੋ ਗਿਆ ਤੇ ਆਹ ਜਵਾਨ ਸਾਡਾ ਗਿਆ ਡਰ। ਹਾਂਜੀ, ਕਿੰਨਾ ਕੁ ਡਰ ਲੱਗਾ ਉੱਪਰ ਚੜ੍ਹਦੇ ਟਾਈਮ?
ਵਾਹਵਾ ਲੱਗਾ।
ਬਹੁਤ ਡਰ ਲੱਗਦਾ ਬਾਈ, ਜਿਹੜਾ ਤੇ ਬੰਦਾ ਪਹਿਲੀ ਵਾਰ ਚੜ੍ਹਦਾ ਹੋਵੇ ਨਾ ਟੈਂਕੀ ਤੇ ਬਾਈ, ਉਹਨੂੰ ਤਾਂ ਡਰ ਬਹੁਤ ਮਹਿਸੂਸ ਹੁੰਦਾ। ਜਿਹਨੇ ਕਦੀ ਬਾਈ ਕਹਿੰਦੇ ਸਟਰਗਲ ਨਾ ਕੀਤਾ ਹੋਵੇ ਨਾ, ਉਹ ਬਾਈ ਫਿਰ ਇਦਾਂ ਹੀ ਹੁੰਦਾ ਏ। ਤੇ ਲੋ ਬਾਈ, ਹੁਣ ਅਸੀਂ ਨਾ ਕੰਬਦੇ ਕੰਬਦੇ ਟੈਂਕੀ ਤੋਂ ਲੱਗੇ ਆ ਬਾਈ ਥੱਲੇ ਉਤਰਨ ਤੇ ਤੁਹਾਨੂੰ ਵਿਖਾਉਣੇ ਨੈਕਸਟ ਵਿਊ।